ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਏ ਪਿੰਡ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਹਾਂ ਵੀਰ ਸੰਦੀਪ ਸਿੰਘ ਦੇ ਕੋਲ ਭੁੱਲਰ ਡੇ- ਡੇਅਰੀ ਫਾਰਮ ਤੇ। ਅੱਜ ਵੀਰ ਸੰਦੀਪ ਦੇ ਕੋਲ ਦੋਸਤੋ ਫੇਰ ਪਸ਼ੂ ਤਿੰਨ ਹਾਜ਼ਰ ਨੇ। ਸੋ ਤਿੰਨੇ ਪਸ਼ੂਆਂ ਦੀ ਡਿਟੇਲ ਬਾਈ ਸੰਦੀਪ ਤੋਂ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਅੱਜ ਦੋਸਤੋ ਚਾਰ ਨਵੰਬਰ ਨੂੰ ਇਹ ਆਪਾਂ ਕਵਰੇਜ ਕਰਦੇ ਹਾਂ, ਸਮਾਂ ਕੋਈ ਚਾਰ ਵਜੇ ਸ਼ਾਮ ਦਾ ਹੈਗਾ। ਪਸ਼ੂ ਤਿੰਨ ਦਿਖਾਉਣੇ ਆ, ਦੋ ਪਸ਼ੂ ਬਿਲਕੁਲ ਤਾਜ਼ੇ ਸੂਏ ਆ ਦੋਸਤੋ, ਨਾਲ ਇੱਕ ਵਹਿੜ ਜਿਹੜੀ ਆ ਦੋਸਤੋ ਐਚ ਐਫ ਵਹਿੜ ਆ, ਬਿਲਕੁਲ ਗੱਭਣ ਆ, ਤਿਆਰੀ ਤੇ ਆ, ਦਿਨ ਲੈਂਦੀ ਆ ਹਜੇ, ਠੀਕ ਆ। ਸੋ ਪੂਰੀ ਡਿਟੇਲ ਉਹਦੀ ਵੀ ਆਪਾਂ ਬਾਈ ਸੰਦੀਪ ਤੋਂ ਪੁੱਛ ਲਾਂਗੇ ਤੇ ਆਓ ਕਰਦੇ ਆ ਗੱਲਬਾਤ ਵੀਰ ਸੰਦੀਪ ਦੇ ਨਾਲ। ਬਾਕੀ ਫਸਟਲੀ ਇੱਕ ਰਿਕੁਐਸਟ ਉਹਨਾਂ ਵੀਰਾਂ ਤੱਕ ਜ਼ਰੂਰ ਹੁੰਦੀ ਹੈ ਜਿਹੜੇ ਵੀਰ ਕੋਈ ਖਾਸ ਖਰੀਦਦਾਰ ਇਹਨਾਂ ਪਸ਼ੂਆਂ ਨੂੰ ਖਰੀਦਣਗੇ, ਤਸੱਲੀ ਤੁਸੀਂ ਘਰ ਵਿਜ਼ਿਟ ਕਰਕੇ ਦੋਸਤੋ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਗੱਭਣ ਪਸ਼ੂ ਆਪਣਾ ਤਿੱਪ ਕੇ ਤਸੱਲੀ ਜ਼ਰੂਰ ਕਰ ਲਿਓ, ਠੀਕ ਆ। ਆਓ ਕਰਦੇ ਹਾਂ ਗੱਲ। ਸੰਦੀਪ, ਸਭ ਤੋਂ ਪਹਿਲਾਂ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੋ?
ਠੀਕ ਠਾਕ ਮਹਾਰਾਜ?
ਬਹੁਤ ਵਧੀਆ ਸੰਧੂ ਸਾਹਿਬ, ਠੀਕ ਠਾਕ ਜੀ।
ਤੇ ਸੰਦੀਪ ਵੀਰੇ, ਪਸ਼ੂ ਆਪਾਂ ਦੋ ਕੁ ਦਿਨ ਹੋ ਗਏ ਵੀਡੀਓ ਪਾਈ ਨੂੰ
ਹਾਂਜੀ ਹਾਂਜੀ, ਪਰਸੋਂ ਪਾਈ ਸੰਧੂ ਸਾਹਿਬ।
ਵੇਖ ਗਏ ਸੀਗੇ।
ਹਾਂਜੀ, ਵੇਗੇ ਤਿੰਨੇ ਪਸ਼ੂ ਵੇਗੇ ਜੀ।
ਅੱਜ ਫਿਰ ਪਸ਼ੂ ਆਪਣੇ ਕੋਲ ਤਿੰਨ ਹਾਜ਼ਰ ਨੇ।
ਹਾਂਜੀ, ਚਾਰ ਸੀ ਸੰਧੂ ਸਾਹਿਬ, ਇੱਕ ਮੈਂ ਅੱਜ ਹੀ ਸੂਈ ਸੀ, ਉਹ ਸਵੇਰੇ ਵੇਗੀ ਆ ਜੀ।
ਹਾਂਜੀ
ਤੇ ਇਸ ਟਾਈਮ ਇੱਕ ਆਪਣੇ ਕੋਲ ਮੈਂ ਆ ਤੇ ਦੋ ਆਪਣੇ ਕੋਲ ਵਹਿੜਾਂ ਜੀ, ਜਿਨ੍ਹਾਂ ਦੇ ਵਿੱਚ ਇੱਕ ਵਹਿੜ ਆਪਣੇ ਕੋਲ ਘੰਟਾ ਹੋ ਗਿਆ ਸੂਈ ਆ ਜੀ, ਇਹਨੇ ਵੱਛੀ ਦਿੱਤੀ ਆ।
ਠੀਕ ਆ। ਹਾਂਜੀ
ਦੂਜੇ ਨੰਬਰ ਤੇ ਵਹਿੜ ਗੱਭਣਿਆ, ਕੋਈ ਦਸ ਤੋਂ ਬਾਰਾਂ ਦਿਨ ਲੈਂਦੀ ਆ ਜੀ।
ਠੀਕ ਹੈ ਜੀ। ਇੱਕ ਗੱਭਣ, ਇੱਕ ਮੱਝ ਨੀਲੀ ਰਾਵੀ ਦੀ ਸੂਈ ਆ।
ਤੇ ਇੱਕ ਮੈਂ ਆਪਣੇ ਕੋਲ ਸੂਈ ਆ ਜੀ, ਨੀਲੀ ਰਾਵੀ ਦੀ ਸੂਈ ਆ ਜੀ।
ਲਿਆਓ ਜੀ।
ਹਾਂਜੀ
ਸੋ ਪਹਿਲੇ ਨੰਬਰ ਤੇ ਵੀਰ ਸੰਦੀਪ, ਕਿਹੜੀ ਬਰੀਡ ਦੇ ਵਿੱਚ ਆ ਗਈ ਬੈੜ?
ਸੰਧੂ ਸਾਹਿਬ, ਇਹ ਜਰਸੀ ਕ੍ਰਾਸ ਜੀ ਜੀ ਆਉਂਦੀ ਹੈ ਜੀ।
ਜਰਸੀ ਕ੍ਰਾਸ ਆ ਗਈ ਹੈ, ਠੀਕ ਹੈ।
ਹਾਂਜੀ, ਬਹੁਤ ਵੱਛੀ ਚੰਗੀ ਆ, ਬਾਕੀ ਥਣ ਲੇਵਾ ਬਹੁਤ ਜ਼ਿਆਦਾ ਵਾ ਵਹਿੜ ਦਾ।
ਲਓ ਜੀ ਜਰਸੀ।
ਰਾਤੀ ਆਪਾਂ ਲੈ ਗਏ, ਅੱਜ ਆਪਣੇ ਕੋਲ ਸੂਪੀ ਆ ਇਹ।
ਅੱਛਾ, ਰਾਤ ਹੀ ਆਈ ਆਪਣੇ ਕੋਲ, ਅੱਜ ਆਪਣੇ ਕੋਲ ਸੂਪੀ ਆ, ਕੁਝ ਕੁ ਘੰਟੇ ਪਹਿਲਾਂ ਸੂਈ ਹੋਊਗੀ, ਜੇਰ ਪੈਣੀ ਬਾਕੀ ਅਜੇ।
ਹਾਂਜੀ, ਸੂਪੀ ਆ। ਹਾਂਜੀ ਹਾਂਜੀ, ਕੁਝ ਹਾਂ ਜੇਰ ਪੈਣੀ ਬਾਕੀ ਹੈ ਜੀ ਇਹਦੀ ਵੀ। ਚਲੋ ਆਪਾਂ ਵੀਡੀਓ ਅਗਲੇ ਨੂੰ ਵਿਖਾ ਦਾਂਗੇ। ਬਾਕੀ ਚਵਾਈ ਚਵਾਈ ਚੰਗੀ ਨਿਕਲੀ ਆ,
ਆ ਲਓ ਜੀ। ਸੋ ਚਵਾਈ ਜਿਹੜੀ ਆ ਦੋਸਤੋ ਬਿਲਕੁਲ ਤੁਸੀਂ ਵੇਖੋ, ਬੌਲੇ ਦੇ ਉੱਤੇ ਤੁਸੀਂ ਵੀ ਚਵਾਈ ਕਰ ਸਕਦੇ ਜੇ। ਸੋ ਕਰਮਾਂ ਵਾਲੀ ਬਿਲਕੁਲ ਸੂਈ ਆ ਤਾਜੀ, ਠੀਕ ਆ ਜੀ।
ਪੂਰਾ ਮੁੱਠੀ ਥਾਣਿਆ ਐਨ
ਲੜ ਲਮਕਦਾ ਪਿਆ ਬਿਲਕੁਲ, ਜੇਰ ਪਾਣੀ ਬਾਕੀ ਆ। ਵਰਾ ਵਰੂ ਚੌਂ ਥਣਾਂ ਦਾ ਚੈੱਕ ਕਰ ਲਓ। ਸੋ ਬਾਕੀ ਤਸੱਲੀ ਆ ਤੁਸੀਂ ਵੀ ਕਰ ਲਿਓ, ਠੀਕ ਆ। ਅਗਲੇ ਥਣਾਂ ਦਾ ਵਰਾ ਦਿਓ ਥੋੜ੍ਹਾ ਜਿਹਾ। ਆਹ ਲਓ ਜੀ, ਠੀਕ ਆ। ਲਓ ਜੀ। ਸੋ ਮਗਰ ਬੱਚਾ ਆ ਗਿਆ ਫੀਮੇਲ।
ਵੱਛੀ। ਹਾਂਜੀ ਹਾਂਜੀ, ਫੀਮੇਲ।
ਲਓ ਜੀ, ਮਗਰ ਬੱਚੀ ਆ ਬਿਲਕੁਲ ਗਿੱਲੇ ਨਾੜੂ ਦੇ ਨਾਲ। ਆਹ ਦੇਖੋ ਗਿੱਲਾ ਨਾੜੂ ਆ, ਬੱਚੀ ਬਹੁਤ ਸੋਹਣੀ ਆ, ਠੀਕ ਆ।
ਘੰਟਾ ਹੋ ਗਿਆ ਸੰਧੂ ਸਾਹਿਬ ਸੂਈ ਨੂੰ।
ਠੀਕ ਆ ਜੀ। ਸੋ ਇੱਕ ਘੰਟਾ ਪਹਿਲਾਂ ਸੂਈ ਆ ਦੋਸਤੋ, ਠੀਕ ਆ। ਚਾਰ ਕੁ ਵਜੇ ਆਪਾਂ ਹੁਣ ਸ਼ੂਟ ਕਰਦੇ ਪਏ ਆ, ਵੀ ਤਕਰੀਬਨ ਤਿੰਨ ਕੁ ਵਜੇ ਸੂਈ ਹੋਊਗੀ, ਠੀਕ ਆ। ਸੋ ਆਰਡਰ ਕੁਆਲਿਟੀ ਕਾਫੀ ਸੋਹਣੀ ਆ, ਐਚ ਐਫ ਤੇ ਜਰਸੀ ਕ੍ਰੋਸ ਆ, ਠੀਕ ਆ ਜੀ, ਬਲੈਕ ਰੰਗ ਆ। ਸੋ ਬਾਕੀ ਪਸੰਦ ਆਊਗੀ ਤੁਹਾਨੂੰ, ਠੀਕ ਆ। ਆਰਡਰ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਆ, ਬੈਸਟ ਆਰਡਰ ਆ। ਸਪੇਸ ਦੀ ਗੱਲ ਕਰ ਲਈਏ ਦੋਸਤੋ ਤੇ ਚੌਂ ਥਾਨਾਂ ਦੀ ਸਪੇਸ ਵੀ, ਅਗਲੇ ਪਿਛਲੇ ਥਾਨਾਂ ਦੀ ਗੱਲ ਕਰ ਲਈਏ ਤੇ ਪੰਜ ਪੰਜ ਛੇ ਛੇ ਇੰਚੀ ਸਪੇਸ, ਤੇ ਸੱਜੀ ਖੱਬੀ ਬਹਿਣੀ ਦੀ ਗੱਲ ਕਰ ਲਈਏ ਤੇ ਘੱਟੋ ਘੱਟ ਵੀ ਮਗਰਲੇ ਥਾਨਾਂ ਦੀ ਕੋਈ ਚਾਰ ਉਂਗਲਾਂ ਦੀ ਸਪੇਸ ਆ ਤੇ ਅਗਲੇ ਥਾਂ ਤਕਰੀਬਨ ਕੋਈ ਗਿੱਠ ਵੱਜਦੀ ਆ, ਠੀਕ ਆ। ਸੋ ਆਹ ਦੇਖੋ ਜੀ। ਸੋ ਜੇਰ ਪ੍ਰੋਪਰ ਪੈ ਜੂਗੀ, ਜਿਹੜਾ ਕੋਈ ਖਰੀਦਦਾਰ ਵੀਰ ਖਰੀਦੂਗਾ ਉਹਨੂੰ ਜੇਰ ਪ੍ਰੋਪਰ ਜਿਹੜੀ ਪਈ ਦੋਸਤੋ, ਬਾਈ ਸੰਦੀਪ ਨੂੰ ਵੀ ਕਹਿ ਦਾਂਗੇ ਵੀ ਤਸੱਲੀ ਨਾਲ ਜਿਹੜੀ ਕਵਰੇਜ ਕਰਕੇ ਰੱਖ ਲੂਗਾ, ਸ਼ੂਟ ਕਰਕੇ ਰੱਖ ਲੂਗਾ।
ਵੀ ਵੀਡੀਓ ਵਿਖਾ ਦਾਂਗੇ ਸੰਧੂ ਸਾਹਿਬ ਆਪਾਂ ਨੂੰ ਜੇਰ ਦੀ ਪ੍ਰੋਪਰ।
ਬਿਲਕੁਲ ਜੀ। ਤੇ ਬਾਕੀ ਇੱਕ ਵਾਰੀ ਥੋੜ੍ਹਾ ਜਿਹਾ ਨੇੜੇ ਤੋਂ ਤੁਹਾਨੂੰ ਥਣ ਜ਼ਰੂਰ ਦਿਖਾ ਦਿੰਦੇ ਆ, ਠੀਕ ਆ। ਆਹ ਦੇਖੋ ਠੀਕ ਹੈ। ਸੰਦੀਪ ਵੀਰੇ, ਕਿੰਨਾ ਕੁ ਮੁੱਲ ਕਰਦੇ ਆ, ਡਿਮਾਂਡ ਕੀ ਹੈ?
ਸੰਧੂ ਸਾਹਿਬ ਬਿਲਕੁਲ ਮੁੱਲ ਅੱਜ ਆਪਾਂ ਜਾਇਜ਼ ਹੀ ਕਰਨੇ ਆ।
ਆ
ਵੱਛੀ ਤੇ ਚਲੋ ਹੈਗੀ ਆ ਪਚਵੰਜਾ ਸੱਠ ਹਜ਼ਾਰ ਦੀ, ਆਪਾਂ ਪਚਵੰਜਾ ਹਜ਼ਾਰ ਮੁੱਲ ਕਰਦੇ, ਸੰਤਾਲੀ ਹਜ਼ਾਰ ਦਾ ਦੇ ਲਿਆ।
ਹਾਂਜੀ,
ਹਾਂ ਨਹੀਂ, ਸੰਤਾਲੀ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੀ ਹੋਣਾ ਵਾ, ਸੌ ਦੋ ਸੌ, ਕੋਈ ਜ਼ਿਆਦਾ ਨਹੀਂ ਫਰਕ ਹੈਗਾ।
ਸੰਤਾਲੀ ਚੋਂ।
ਹਾਂਜੀ, ਸੰਤਾਲੀ ਹਜ਼ਾਰ ਦਾ ਦੇ ਲਿਆ ਸੰਧੂ ਸਾਹਿਬ
ਠੀਕ ਹੈ ਜੀ। ਲਓ ਵੀ ਦੋਸਤੋ, ਸੰਤਾਲੀ ਹਜ਼ਾਰ ਦੇ ਵਿੱਚ ਲੈਣ ਦੇਣ ਯੈਸ ਨੋ ਆ, ਠੀਕ ਆ।
ਮੁੱਲ ਪਚਵੰਜਾ, ਸੰਤਾਲੀ ਹਜ਼ਾਰ ਦਾ ਦੇ ਲਿਆ ਸੰਧੂ ਸਾਹਿਬ। ਜੇਰ ਪਵਾ ਕੇ ਪ੍ਰੋਪਰ ਜੇਰ ਦੀ ਵੀਡੀਓ ਵੀ ਆਪਾਂ ਵਿਖਾਵਾਂਗੇ, ਜਿਹੜਾ ਵੀ ਓਨਰ ਆਪਣਾ ਲੈਂਦਾ।
ਹੂੰ ਸੋ ਸੰਦੀਪ ਵੀਰੇ, ਬਾਕੀ ਚਲੋ ਭਰਿਆ ਭਾਂਡਾ, ਅੱਗੇ ਆਉਣ ਵਾਲੇ ਦਿਨਾਂ ਤੇ ਦੁੱਧ ਜਦੋਂ ਪੀਕ ਤੇ ਚੱਲੀ ਤੇ ਚਲੋ ਉਦੋਂ ਸਮਝ ਵਧੇਰੇ ਆਊਗੀ, ਬਾਕੀ ਸੋਹਣਾ ਦੁੱਧ ਚਵਾ ਦੂਗੀ।
ਹਾਂਜੀ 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 ਸੰਧੂ ਸਾਹਿਬ, ਆਰਡਰ ਦੇ ਹਿਸਾਬ ਨਾਲ ਚਲੋ ਸਤਾਰਾਂ ਅਠਾਰਾਂ ਕਿਲੋ, ਵੀਹ ਕਿਲੋ ਵੀ ਭਰ ਸਕਦੀ, ਬਾਈ ਵੀ ਭਰ ਸਕਦੀ ਹੈ ਜੀ।
ਚਲੋ ਵੈਸੇ ਪੰਦਰਾਂ ਸੋਲਾਂ ਤੋਂ ਆਪਾਂ ਉਮੀਦ ਕਰਦੇ, ਚੰਗੀ ਸੇਵਾ ਤਾਂ ਕੋਈ ਵੀਹ ਵੀ ਲੈ ਸਕਦਾ।
ਹਾਂ, ਪਲੱਸ ਹੀ ਚੱਲੂਗੀ ਜੀ।
ਤੇ ਮਗਰ ਵੱਛੀ ਆ ਦੋਸਤੋ, ਠੀਕ ਆ, ਜ਼ਰੂਰ ਧਿਆਨ ਵਿੱਚ ਰੱਖ ਲਿਓ, ਠੀਕ ਆ।
ਹਾਂ, ਚਵਾਈ ਚਵਾਈ ਬਹੁਤ ਚੰਗੀ ਹੈ ਬਾਕੀ
ਤੇ ਵੱਡੇ ਆਰਡਰ ਸਾਈਜ਼ ਦੇ ਵਿੱਚ ਆ, ਪਸੰਦ ਆਊਗੀ ਤੇ ਪਸੰਦ ਆਈ ਚੀਜ਼ ਆਪਦੀ ਨਰਕ ਪਰਖਾ ਤੁਸੀਂ ਵੀ ਕਰ ਲਿਓ, ਠੀਕ ਆ। ਤੇ ਅਗਲੀ, ਹਾਂ ਨਹੀਂ ਚੰਗੀ ਵੈੜ ਓਵਰਆਲ ਸਾਰੀ ਆ, ਚਲੋ ਇਹਨਾਂ ਵੀ ਸੂਹ ਦੇ ਵਿੱਚ ਆਈ ਆ ਤੇ ਵੱਡੀ ਆ ਵੈੜ, ਠੀਕ ਆ।
ਵਜਨ ਵੱਟਾ ਵੀ ਵੱਡਾ ਸੰਧੂ ਸਾਹਿਬ ਬਾਕੀ ਬੈਠ ਦਾ। ਹਾਂਜੀ, ਸੂਹ ਚਾਹੀਏ ਜੀ।
ਕੱਦ ਕਾਠ ਜਿਹੜਾ ਦੋਸਤੋ ਮੀਡੀਅਮ ਤੋਂ ਪਲੱਸ ਹਾਈਟ ਆ, ਸੋਹਣੀ ਵੱਡੀ ਹਾਈਟ ਵਿੱਚ ਫੱਬ ਫੁੱਬ ਪੂਰੀ ਆ।
ਹਾਂਜੀ
ਆਜੋ ਅੱਗੇ ਦੂਜੇ ਨੰਬਰ ਤੇ ਆਹ ਵੱਛੀ ਆ ਗਈ ਆ।
ਹਾਂਜੀ ਸੰਧੂ ਸਾਹਿਬ ਬਿਲਕੁਲ ਅਜੇ ਸੰਧੂ ਸਾਹਿਬ ਇਹਦੇ ਸ਼ਹਿਦ ਆਉਂਦਾ, ਦੂਜਾ ਸੂਆ ਸੂਣਾ ਜੀ ਇਹਨੇ ਐਰਕੀ।
ਇਹ ਵੈੜ ਦੀ ਕੀ ਡਿਟੇਲ ਆ ਜੀ? ਹਾਂ,
ਪਹਿਲੇ ਸੂਏ ਜਿਹੜੇ ਓਨਰ ਤੋਂ ਲਈ ਆ, ਯਾਨੀ ਕਿ ਮਾਲਕ ਕਹਿੰਦੇ ਕਿ ਬਾਰਾਂ ਤੇਰਾਂ ਕਿਲੋ ਅਸੀਂ ਦੁੱਧ ਇਹਦੇ ਥੱਲੇ ਚੋਇਆ ਜੀ।
ਪਹਿਲਣ ਨੇ ਦਿੱਤਾ, ਹੁਣ ਦੂਜੇ ਨੂੰ।
ਹਾਂਜੀ, ਅਜੇ ਅਜੇ ਦੂਜੇ ਸੂਏ ਐਰਕੀ ਸੂਣਾ, ਬਿਲਕੁਲ ਸ਼ਹਿਦ ਜਿਹਾ ਆਉਂਦੇ ਅਜੇ ਤੇ।
ਠੀਕ ਆ ਜੀ।
ਆਹ ਵੇਖੋ ਬਿਲ- ਬਿਲਕੁਲ ਆ ਵੇਖੋ ਸ਼ਾਇਦ ਅਜੇ ਅੱਠ ਤੋਂ ਦਸ ਦਸ ਦਿਨ ਵੀ ਖੜ ਸਕਦੀ, ਬਾਰਾਂ ਵੀ ਖੜ ਸਕਦੀ।
ਤੇ ਤਿੱਪਣ ਤੇ ਇਹ ਬਿਲਕੁਲ ਸ਼ਹਿਦ ਨੀਰਾ ਜਿਹੜਾ ਦੋਸਤੋ ਵੇਖੋ ਸ਼ਹਿਦ ਆਉਂਦਾ, ਠੀਕ ਹੈ ਜੀ। ਟਰਾਂਸਪੇਰੈਂਟ ਬਿਲਕੁਲ ਸ਼ਹਿਦ ਆਉਂਦਾ, ਬੌਲਾ ਨਹੀਂ ਭੰਨਿਆ ਹਜੇ, ਠੀਕ ਆ।
ਚੌਵਾਂ ਥਣਾਂ ਜੀ ਇੱਕੋ ਜਿਹਾ ਹੁੰਦਾ ਸੰਧੂ ਸਾਹਿਬ।
ਘੱਟੋ ਘੱਟ ਵੀ ਉਮੀਦ ਕਰਦੇ ਆ ਵੀ ਦਸ ਤੋਂ ਬਾਰਾਂ ਦਿਨ ਲੈ ਜਾਊਗੀ, ਠੀਕ ਆ, ਕੋਈ ਹਫ਼ਤੇ ਖੰਡ ਤੇ ਦੋਸਤੋ
ਹਾਂਜੀ, ਲੈ ਜੂਗੀ। ਬਾਕੀ ਸੰਧੂ ਸਾਹਿਬ ਜੇ ਕੋਈ ਆਪਾਂ ਹੁਣ ਦਵਾਂਗੇ ਕਿਸੇ ਵੀਰ ਭਰਾ ਨੂੰ ਤੇ ਅਗਲਾ ਸਾਂਭ ਲੂਗਾ, ਚਲੋ ਉਹਨੂੰ ਦੋ ਰੁਪਈਏ ਭਾਣਾ ਦੇ ਦਾਂਗੇ।
ਜੀ।
ਜੇ ਆਪਾਂ ਸੂਈ ਸਵਾਈ ਵੇਚੀ ਤਾਂ ਫਿਰ ਦੋ ਰੁਪਈਏ ਮਹਿੰਗੀ ਵੇਚਾਂਗੇ, ਗੱਲ ਤੇ ਆ ਜੀ।
ਠੀਕ ਆ, ਬਿਲਕੁਲ ਜੀ ਬਿਲਕੁਲ। ਵੈੜ ਜਿੰਨੀ ਆ ਦੋਸਤੋ ਹਾਈਟ ਸੋਹਣੀ ਆ, ਕਈ ਵਾਰ ਨਰਮ ਸੇਵਾ ਦੇ ਵਿੱਚੋਂ ਪਸ਼ੂ ਆਉਂਦਾ। ਤੇ ਬਾਕੀ ਫੇਰ ਵੀ ਜੇਕਰ ਆਪਾਂ ਦੇਖੀਏ ਤੇ ਜਰਸੀ ਐਚ ਐਫ ਕ੍ਰੋਸ ਆ, ਠੀਕ ਆ, ਜਰਸੀ ਤੇ ਐਚ ਐਫ ਕ੍ਰੋਸ ਆ।
ਹਾਂਜੀ ਹਾਂਜੀ ਥਣ
ਬੈਕ ਸਾਈਡ ਤੋਂ ਵੇਖੀਏ ਥੋੜੇ ਜਿਹੇ ਜਿਵੇਂ ਆਪਾਂ ਜਰਸੀ ਦੇ ਵਿੱਚ ਆ ਜਾਂਦਾ ਹਿੱਸਾ, ਅੱਗੋਂ ਫੇਸ ਕੁਆਲਿਟੀ ਵੇਖੀਏ ਤੇ ਐਚ ਐਫ ਬਰੀਡ ਦੇ ਵਿੱਚ ਪਾਈ ਜਾਂਦੀ ਹੈ, ਠੀਕ ਆ।
ਥਣ ਥੁਣ ਚੰਗਾ ਜੀ ਬਾਕੀ।
ਥਣ ਭਾਂਡਾ ਸੋਹਣਾ, ਥਣ ਦੀ ਗੱਲ ਕਰ ਲਈਏ ਤੇ ਮੁੱਠੀ ਥਣ, ਕੋਈ ਵੀਰ ਚਵਾਈ ਕਰ ਸਕਦਾ, ਕੋਈ ਭੈਣ ਚਵਾਈ ਕਰ ਸਕਦੀ ਹੈ, ਵੀ ਮੁੱਠੀ ਥਣ ਹੱਥੀ ਚਵਾਈ ਆ, ਵੀ ਛੋਟਾ ਜਿਹਾ ਥਣ ਨਹੀਂ ਲੱਗਾ ਵੈੜ ਦੇ, ਥਣ ਪੂਰਾ ਲੱਗਾ। ਵੀ ਜਿੱਥੋਂ ਤੱਕ ਮੈਂ ਮੌਕੇ ਤੇ ਖੜ ਕੇ ਦੇਖ ਰਿਹਾ ਦੋਸਤੋ, ਕੋਈ ਵੀਰ ਤੁਸੀਂ ਦੂਰੋਂ ਨੇੜਿਓਂ ਚੱਲ ਕੇ ਆ ਜਾਂਦੇ ਜੀ, ਇੱਥੇ ਥਣ ਛੋਟਾ ਜਿਹਾ ਨਿਕਲੇ ਫਿਰ ਸਵਾਦ ਨਹੀਂ ਆਉਂਦਾ ਗੱਲ ਕਰਨ ਦਾ। ਥਣ ਪੂਰਾ ਸਵਾਦੀ ਆ, ਠੀਕ ਆ।
ਦਸ ਤੋਂ ਬਾਰਾਂ ਦਿਨ ਲੈ ਜੂਗੀ ਜੀ।
ਤੇ ਦਸ ਤੋਂ ਬਾਰਾਂ ਕੁ ਦਿਨ ਹਜੇ ਕੱਢਦੀ ਆ, ਤੇ ਸੋਹਣੀ ਜਿਹੜਾ ਵੀਰ ਅੱਗੇ ਕੋਈ ਦੇਖਭਾਲ ਕਰ ਲੂਗਾ। ਦੁੱਧ ਤੁਸੀਂ ਵੀ ਜਿਹੜਾ ਦੋਸਤੋ ਕੋਈ ਬਾਰਾਂ ਤੇਰਾਂ ਤੋਂ ਪਲੱਸ ਵੀ ਲੈ ਸਕਦੇ ਜੇ, ਚੰਗੀ ਉਮੀਦ ਅੱਗੇ, ਠੀਕ ਆ। ਹਜੇ ਬਿਲਕੁਲ ਲੇਵਾ ਲੂਵਾ ਬਣਾ ਰਹੀ ਆ। ਤੇ ਆਹ ਥੋੜਾ ਜਿਹਾ ਕੋਲੋਂ ਦੇਖ ਲਓ, ਆਹ ਵੇਖੋ ਜੀ, ਆਹ ਵੇਖੋ ਜੀ, ਵੀ ਰੋਗ ਰੋਗ ਥਣ ਆ ਪੂਰਾ, ਠੀਕ ਹੈ ਜੀ।
ਠੰਡੀ ਠੁੰਡੀ ਆ ਬਾਕੀ ਜਿੰਨੀ ਹੈਗੀ ਆ।
ਤੇ ਧੁੰਨ ਤੋਂ ਸੰਦੀਪ ਥੋੜਾ ਜਿਹਾ ਮੋਟਾ ਜਿਹਾ ਧੁੰਨ ਜ਼ਿਆਦਾ ਵੱਡਾ, ਇਹ ਜਮਾਂਦਰੂ ਬਣਤਰ ਹੀ ਆ।
ਸੰਧੂ ਸਾਹਿਬ ਜਮਾਂਦਰੂ ਹੀ ਆ ਜੀ ਇਦਾਂ ਹੀ ਇਹਦਾ। ਹਾਂ, ਅਗਲੇ ਨੇ ਦੱਸਿਆ ਬਿਲਕੁਲ ਜਮਾਂਦਰੂ, ਪੋਲਾ ਬਿਲਕੁਲ, ਬਾਕੀ ਹੈ ਜਮਾਂਦਰੂ ਹੀ ਹੈ ਜਿਸ ਤਰ੍ਹਾਂ।
ਹਾਂ ਲਓ ਜੀ, ਹੈ ਪੋਲਾ, ਲਓ ਜੀ, ਹੈ ਲੈ,
ਆਹ ਵੇਖੋ ਪੋਲਾ ਬਿਲਕੁਲ ਜਮਾਂਦਰੂ, ਕੋਈ ਪ੍ਰੋਬਲਮ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ।
ਠੀਕ ਹੈ ਜੀ। ਇਹ ਜਮਾਂਦਰੂ ਆ ਦੋਸਤੋ, ਕੋਈ ਕਰੜਾ ਨਹੀਂ, ਕੋਈ ਹਨਾ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਗੀ।
ਹਾਂਜੀ ਜਮਾਂਦਰੂ। ਕੋਈ ਵੀ ਇੱਕ ਰੁਪਈਏ ਦਾ ਨੁਕਸ ਨਹੀਂ ਸੰਧੂ ਸਾਹਿਬ ਉਹਦੇ ਵਿੱਚ ਹੈਗਾ, ਉਹਦੀ ਆਪਣੀ ਪ੍ਰੋਪਰ ਗਰੰਟੀ।
ਬਾਕੀ ਹਰ ਇੱਕ ਵੀਰ ਦੀ ਆਪੋ ਆਪਣੀ ਸਮਝ। ਤੇ ਸੰਦੀਪ, ਕਿੰਨਾ ਕੁ ਮੁੱਲ ਲੈਣ ਦੇਣ ਕੀ?
ਸੰਧੂ ਸਾਹਿਬ ਬਿਲਕੁਲ ਜਾਇਜ਼ ਜਾਇਜ਼ ਮੁੱਲ ਕਰਨਾ, ਮੁੱਲ ਕਰਾਉਣ ਨੂੰ ਭਾਵੇਂ ਵੱਛੀ ਤੇ ਵਿਕਦੀ ਆ ਪੈਂਤੀ ਹਜ਼ਾਰ ਰੁਪਈਏ ਦੀ, ਆਪਾਂ ਹਾਂ ਨਾ ਅੱਜ ਵੱਛੀ ਦੇ ਦਾਂਗੇ ਅਠਾਈ ਹਜ਼ਾਰ ਰੁਪਈਏ ਦੀ।
ਹਾਂਜੀ, ਅਠਾਈ ਹਜ਼ਾਰ ਦੀ।
ਹਾਂਜੀ, ਮੁੱਲ ਬੱਤੀ ਹਜ਼ਾਰ ਆ, ਅਠਾਈ ਹਜ਼ਾਰ ਦਾ ਦੇ ਲਿਆ ਜੀ ਸੰਧੂ ਸਾਹਿਬ।
ਠੀਕ ਹੈ ਜੀ,
ਹਾਂਜੀ, ਚਲੋ ਅਗਲਾ ਵੀਰ ਭਰਾ ਕੋਈ ਸਾਂਭ ਲਊਗਾ ਚਾਰ ਦਿਨ ਤੇ ਉਹਨੂੰ ਦੋ ਰੁਪਈਏ ਭਾਣਾ ਦੇ ਦਾਂਗੇ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਜੇ ਆਪਾਂ ਸੂਈ ਸਵਾਈ ਵੇਚੀ ਫਿਰ ਪੈਂਤੀ ਦੀ ਵੇਚਣੀ ਹੈ ਜੀ।
ਠੀਕ ਹੈ ਜੀ।
ਹਾਂਜੀ ਸੰਧੂ ਸਾਹਿਬ ਜੀ।
ਲਓ ਵੀ ਦੋਸਤੋ, ਅਠਾਈ ਹਜ਼ਾਰ ਲਾਸਟ ਲੈਣ ਦੇਣ ਵੀਰਾਂ ਦਾ ਵੀ ਯੈਸ ਨੋ ਹੀ ਆ, ਠੀਕ ਆ।
ਹਾਂਜੀ, ਸੁਥਰੀ ਆ,
ਵੈੜ ਚੰਗੀ ਆ, ਪਸੰਦ ਆਊਗੀ, ਸਫਾਈ ਸਫੂਈ ਪੂਰੀ ਆ, ਥਣ ਭਾਂਡੇ ਦੀ ਬੜੀ ਸਫਾਈ ਆ, ਉੱਪਰੋਂ ਵੀ ਪੂਰੀ ਸਾਫ਼ ਆ। ਥੋੜ੍ਹਾ ਜਿਹਾ ਹੱਥ ਹੁੱਥ ਜਿਹੜਾ ਵੀਰ ਦਾ ਘਰੇ ਕਾਫੀ ਖੁੱਲ੍ਹਾ, ਸੋਹਣਾ ਹੱਥ ਫੇਰ ਫੂਰ ਲਾਉਂਗੇ, ਪੱਠੇ ਡੱਕੇ ਉੱਪਰ ਗਾਂ ਬਰਸੀਨ ਵਗੈਰਾ ਵੀ ਹੋ ਜਾਣੀ ਆ, ਠੀਕ ਆ।
ਬਾਕੀ ਬੂਥੀ ਬਾਥੀ ਵੀ ਚੰਗੀ ਹੈ ਜੀ,
ਹੱਥ ਹੁੱਥ ਵਧੀਆ ਵੱਜ ਗਿਆ ਪੱਠੇ ਡੱਕੇ ਨਾਲ, ਕੋਈ ਫੀਡ ਫੂਡ ਨਾਲ, ਤੇ ਜਿਹੜਾ ਦੋਸਤੋ ਭਰ ਗਈ ਪੂਰੀ ਤੇ ਵੈੜ ਬਹੁਤ ਸੋਹਣੀ, ਠੀਕ ਆ, ਵੱਡੇ ਕੱਦ ਕੱਟਦੀ ਆ, ਛੋਟੀ ਵੀ ਨਹੀਂ, ਠੀਕ ਆ।
ਭਾਅ ਬਿਲਕੁਲ ਜਾਇਜ਼ ਹੈ ਜੀ।
ਭਾਅ ਜਾਇਜ਼ ਆ, ਅਠਾਈ ਹਜ਼ਾਰ ਯੈਸ ਨੂੰ, ਪਸੰਦ ਆਊਗੀ।
ਹਾਂਜੀ
ਅਗਲੇ ਬੰਨੇ ਇੱਕ ਹੋਰ ਨਗੀਨਾ ਨੀਲੀ ਰਾਵੀ ਦੇ ਸ਼ੌਕੀਨ ਵੀਰਾਂ ਦੇ ਲਈ ਆ। ਨੀਲੀ ਰਾਵੀ ਦੀ ਮੈਂ ਆ ਦੋਸਤੋ, ਤੇ ਤਾਜ਼ੀ ਸੂਈ ਆ, ਤੇ ਡਿਟੇਲ ਆਪਾਂ ਵੀਰ ਤੋਂ ਪੁੱਛਦੇ ਆ। ਸੰਦੀਪ, ਸੂਆ ਵੀਰ ਕਿੰਨਾ ਹੋਊਗਾ?
ਸੂਆ ਸੰਧੂ ਸਾਹਿਬ ਇਹਦਾ ਤੀਜਾ ਜੀ, ਦੂਜੇ ਸੂਏ ਬਾਰਾਂ ਕਿਲੋ ਦੁੱਧ ਕੱਢਿਆ ਆਪਾਂ, ਜਿਹੜੇ ਚਲੋ ਓਨਰ ਤੋਂ ਲਈ ਆ ਉਹਨਾਂ ਨੇ ਆਪਣੇ ਕੋਲ ਵੀਡੀਓ ਵੀ ਹੈਗੀ ਉਹਨਾਂ ਦੀ, ਯਾਨੀ ਕਿ ਜਿੱਥੇ ਘਰੋਂ ਲਈ ਆਪਾਂ ਬਾਰਾਂ ਤੇਰਾਂ ਕਿਲੋ ਦੀ ਉਹਨਾਂ ਚਵਾਈ ਕੀਤੀ ਆ।
ਹਾਂ, ਅੱਛਾ, ਬਾਰਾਂ ਕਿਲੋ ਚਵਾਈ ਦੂਜੇ ਸੂਬੇ ਦੇ ਵਿੱਚ।
ਤੇ ਬਾਕੀ ਚਵਾ ਚੂ ਬੜਾ ਜ਼ਿਆਦਾ ਚੰਗਾ ਮੈਂ ਦਾ। ਹੁਣ ਵੀ ਇਸ ਟਾਈਮ ਨੌ ਤੁਸੀਂ ਦਸ ਕਿਲੋ ਹੈਗਾ, ਪਰ ਨੌ ਕਿਲੋ ਮੰਨ ਕੇ ਚੱਲੋ ਸੰਧੂ ਸਾਹਿਬ, ਨੌ ਕਿਲੋ ਬੋਲਾ ਗਿਣ ਲਓ, ਦੁੱਧ ਗਿਣ ਲਓ, ਫਿਲਹਾਲ ਇੱਥੇ ਹੀ ਆ ਪੰਜਾਂ ਛੇ ਪੰਜਵਾਂ ਛੇਵਾਂ ਦਿਨ ਸੂਈ ਨੂੰ।
ਹਾਂਜੀ, ਪੰਜਵੇਂ ਛੇਵੇਂ ਪੰਜਵੇਂ ਦਿਨ ਚ ਅੱਜ ਪੰਜਵਾਂ ਛੇਵਾਂ ਦਿਨ, ਮਗਰ ਕੱਟੀ ਹੈ ਜੀ, ਮਗਰ ਵੀ ਕੱਟੀ ਹੈ, ਠੀਕ ਆ।
ਹਾਂਜੀ ਹਾਂਜੀ ਕੱਟੀ ਹੈ ਜੀ।
ਸੋ ਮੱਝ ਟੇਢਾ ਕੱਟ ਦੇ ਦੋਸਤੋ, ਇੱਕ ਪਾਸੇ ਟੇਢਾ ਕੱਟ ਆ, ਸਿੰਗਾਂ ਦੀ ਗੁਲਾਈ ਆ ਬੈਕ ਸਾਈਡ ਤੋਂ, ਠੀਕ ਆ, ਤੇ ਪਤਲੇ ਪਿੰਡੇ ਦੇ ਵਿੱਚ। ਬਾਕੀ ਹਵਾਨਾ ਲੇਵਾ ਸਾਰਾ ਵਾਈਟ ਆ, ਮਗਰਲੇ ਪੈਰ ਅਗਲੇ ਪੈਰ ਚਾਰੇ ਪੈਰ ਚਾਰੇ ਖੋਰ ਜਿਹੜੇ ਆਪਾਂ ਕਹਿ ਦਿੰਦੇ ਵੀ ਧੋਤੇ ਆ, ਠੀਕ ਆ। ਪੂਛ ਉੱਪਰ ਤੱਕ ਵਾਈਟ ਆਹ ਦੇਖੋ ਜੀ।
ਦੁੱਧ ਸੰਧੂ ਸਾਹਿਬ ਤੇਰਾਂ ਚੌਦਾਂ ਕਿਲੋ ਮੈਂ ਪਾਊਗੀ ਜੇ ਕੋਈ ਚੰਗੀ ਸਾਂਭ ਕਰੂਗਾ ਵੀਰ ਤੇ।
ਹਾਂ
ਇਹ ਦੁੱਧ ਅਗਲੇ ਦੇ ਪਾਏ ਦਾ ਗਾੜੀ ਸਾਂਭ ਦਾ, ਆਪਾਂ ਨੌ ਦਸ ਕਿਲੋ ਹੁਣ ਬਣਾ ਦਾਂਗੇ ਜੀ।
ਬਿਲਕੁਲ ਜੀ, ਬਿਲਕੁਲ। ਆਹ ਲਓ ਜੀ,
ਚੋਣ ਪੋਲੀ ਸੰਧੂ ਸਾਹਿਬ ਬਿਲਕੁਲ
ਠੀਕ ਆ ਜੀ। ਸੋ ਮਗਰਲੇ ਥਣਾਂ ਦੀ ਚਵਾਈ ਦੋਸਤੋ ਤੁਸੀਂ ਵੇਖ ਸਕਦੇ ਜੀ, ਠੀਕ ਆ। ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ। ਬਾਕੀ ਆਹ ਅਗਲੇ ਥਣਾਂ ਦੀ ਵੇਖੋ, ਚਵਾਈ ਪੋਲੀ ਆ ਸੰਦੀਪ ਸਿੰਘ, ਠੀਕ ਆ।
ਬਿਲਕੁਲ ਪੋਲੀ ਸੰਧੂ ਸਾਹਿਬ।
ਕਈ ਵਾਰ ਵੀਰ ਆਂਦੇ ਨਾ ਵੀ ਥੋੜਾ ਮੋਟਾ ਥਣ ਹੁੰਦਾ ਵੀ ਚਵਾਈ ਕਰੜੀ ਨਾ ਹੋਵੇ।
ਆਹ ਵੇਖੋ, ਆਹ ਵੇਖੋ ਗੰਨੇ ਵਰਗੀ ਧਾਰ, ਇੱਧਰ ਦੇਖੋ, ਆਹ ਵੇਖੋ
ਆਹ ਲਓ, ਲਓ ਵੀ ਭਰਾਵੋ, ਠੀਕ ਆ ਜੀ,
ਬਿਲਕੁਲ ਪੋਲੀ ਰੂੰ ਵਰਗੀ।
ਬਸ ਠੀਕ ਹੈ ਜੀ, ਠੀਕ।
ਥਣ ਜ਼ਰੂਰ ਸੰਧੂ ਸਾਹਿਬ ਥੋੜਾ ਜਿਹਾ ਮੋਟਾ, ਬਾਕੀ ਚਵਾਈ ਬਹੁਤ ਜ਼ਿਆਦਾ ਚੰਗੀ ਆ।
ਹਾਂ ਠੀਕ ਆ, ਚਵਾਈ ਚੰਗੀ ਹੈ ਦੋਸਤੋ, ਪੋਲੀ ਚਵਾਈ ਆ, ਨਰਮਾ, ਠੀਕ ਆ। ਤੇ ਖੋਲ ਕੇ ਇੱਕ ਵਾਰੀ ਤੋੜ ਕੇ ਤੁਹਾਨੂੰ ਦਿਖਾਉਣੇ ਆ। ਸੋ ਪਤਲੇ ਪਿੰਡੇ ਦੀ ਆ, ਨੀਲੀ ਰਾਵੀ ਦੇ ਸ਼ੌਕੀਨ ਵੀਰਾਂ ਦੇ ਲਈ ਨੀਲੀ ਰਾਵੀ ਦੀ ਮੱਝ,
ਨੌ ਦਸ ਕਿਲੋ ਸੰਧੂ ਸਾਹਿਬ ਯਾਨੀ ਕਿ ਬੌੜੀ ਗਿਣ ਲਓ, ਦੁੱਧ ਗਿਣ ਲਓ, ਤਿਆਰ ਹੈ ਇਸ ਟਾਈਮ।
ਠੀਕ ਆ ਜੀ,
ਹਾਂਜੀ, ਚਾਹੇ ਕੋਈ ਦੋ ਡੰਗ ਚੋਲੇ, ਚਾਹੇ ਕੋਈ ਤਿੰਨ ਡੰਗ ਚੋਲੇ,
ਠੀਕ ਆ ਜੀ। ਆਹ ਦੇਖੋ,
ਪੋਲੀ ਦੀ ਆਪਣੀ ਫੁੱਲ ਗਰੰਟੀ ਹੈ ਜੀ।
ਠੀਕ ਆ, ਠੀਕ ਆ ਜੀ, ਲੈ ਆਓ ਜੀ। ਅੱਛਾ ਸੰਦੀਪ, ਕਿੰਨਾ ਮੁੱਲ ਕਰਦਾ ਵੀ ਇਹਦਾ?
ਸੰਧੂ ਸਾਹਿਬ ਮੁੱਲ ਕਰਦੇ ਇਹਦਾ ਸੱਤਰ ਹਜ਼ਾਰ ਰੁਪਈਆ ਤੇ ਦੇ ਲੈ ਹੈਗਾ ਮੈਂ ਇਹਦਾ ਸਾਢੇ ਛਿਆਹਠ ਹਜ਼ਾਰ ਦੀ ਦੇਣੀ ਆ ਜੀ।
ਹਾਂਜੀ, ਸਾਢੇ ਛਿਆਹਠ ਹਜ਼ਾਰ ਤੇ।
ਸਾਢੇ ਛਿਆਹਠ ਹਜ਼ਾਰ ਦਾ ਦੇ ਲੈ ਆ, ਚਾਹੇ ਕੋਈ ਧਾਰਾ ਨਾ ਮਾਰੇ, ਚਾਹੇ ਕੋਈ ਜਿੱਦਾਂ ਮਰਜ਼ੀ ਚੋਲੇ।
ਠੀਕ ਆ ਜੀ,
ਨੌ ਦਸ ਕਿਲੋ ਦਸ ਕਿਲੋ ਦੁੱਧ ਜਿਹੜਾ ਤਿਆਰ, ਨੌ ਕਿਲੋ ਮੰਨ ਕੇ ਲਓ ਆਪਣੇ ਤੋਂ ਦੁੱਧ ਦਸ ਕਿਲੋ ਜਾਂ ਤੁਸੀਂ ਨੌ ਕਿਲੋ ਮੰਨ ਕੇ ਲਓ ਸੰਧੂ ਸਾਹਿਬ, ਜਿਹੜੇ ਵੀਰ ਨੇ ਲੈਣੀ ਆ।
ਠੀਕ ਆ ਜੀ, ਠੀਕ ਆ ਜੀ,
ਸੂਈ ਨੂੰ ਛੇ ਸੱਤ ਦਿਨ ਹੋਏ ਆ, ਬਾਕੀ ਬਹੁਤ ਜ਼ਿਆਦਾ ਚੰਗੀ ਮੈਂ ਆ, ਪਤਲੇ ਚੰਮ ਦੀ ਆ, ਟੇਢਾ ਟੂਡਾ ਕਾਟਿਆ, ਚੰਗੀ ਨਸਲ ਵਾਲੀ ਆ।
ਠੀਕ ਹੈ ਭਰਾ ਜੀ, ਬਿਲਕੁਲ। ਲਓ ਵੀ ਦੋਸਤੋ, ਮੱਝ ਦਾ ਰੇਟ ਵੀਰ ਨੇ ਡਿਕਲੇਅਰ ਕਰਤਾ, ਰੇਟ ਦੱਸਤਾ, ਬਾਕੀ ਆਪਦੇ ਹਿਸਾਬ ਨਾਲ ਤੁਸੀਂ ਵਿੱਚੋਂ ਮਾਨਤਨ ਕਰਾਉਣਾ ਜਾਂ ਕਿੰਨਾ ਹੁੰਦਾ ਤੁਸੀਂ ਮੌਕੇ ਤੇ ਇੱਕ ਵਾਰੀ।
ਹਾਂਜੀ,
ਬਾਕੀ ਚਵਾਈ ਤੁਹਾਨੂੰ ਆ ਚੌਂ ਥਣਾਂ ਦੀ ਚੈੱਕ ਪਾਸ ਕਰਾਤੀ ਆ।
ਨਸਲ ਨੁਸਲ ਚੰਗੀ ਆ।
ਠੀਕ ਆ।
ਬਾਕੀ ਸੰਧੂ ਸਾਹਿਬ
ਤੇ ਸੰਦੀਪ ਇੱਕ ਨੰਬਰ ਵੀਰੇ ਬੋਲ ਦਈਏ ਆਪਣੇ।
ਚੁਰਾਸੀ ਤਿੰਨ ਸੱਤਰ ਅਠੱਤੀ ਨੌ ਉਨਤਾਲੀ ਜੀ।
ਠੀਕ ਹੈ ਭਰਾ ਜੀ। ਸੋ ਦੋਸਤੋ ਇਹ ਸਨ, ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ।
ਹਾਂਜੀ ਸੰਧੂ ਸਾਹਿਬ।
ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।